ਰਾਜਨੀਤੀ ਕਰਨ ਦਾ ਤਜਰਬਾ ਗਾ ਲਗਾਤਾਰ ਪੰਜਾਬ ਜਾਰੀ ਆ। ਜੇ ਮੈਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਉੱਥੇ 9 ਜਿਹੜੇ ਵਿਅਕਤੀ ਨੇ ਉਹ ਮਾਰੇ ਗਏ। ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਸਰ, ਪੰਜਾਬ ਜਾਣਦਾਗਾ ਝੂਠ ਬੋਲਣ ਦਾ ਆਦੀ ਆ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਮਿਸਟਰ ਆਪੋਜੀਸ਼ਨ ਇਹ ਝੂਠ ਬੋਲਣ ਦਾ ਆਦੀ ਆ। ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ, ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ। ਇਹ ਪੰਜਾਬ ਦੇ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ, ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ।
ਠੀਕ ਹੈ, ਆਪਾਂ ਬਹਿਸ
ਰਾਣਾ ਜੀ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ।
ਨੂੰ ਅੱਗੇ ਤੋਰੀਏ।
ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ ਪੰਜਾਬ ਜਾਣਦਾ ਕਿ ਦਰਿਆਵਾਂ ਦੇ ਆਲੇ ਦੁਆਲੇ, ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ। ਇਹ ਪੂਰਾ ਪੰਜਾਬ ਜਾਣਦਾਗਾ। ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ।
ਬੈਠੋ, ਬੈਠੋ।
ਤੁਸੀਂ ਭੋਲੇ ਭਾਲੇ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਲੁੱਟਦੇ ਹੋ ਤੁਸੀਂ ਲੋਕ। ਤੁਸੀਂ ਲੋਕ ਮਾਈਨਿੰਗ ਕਰਨ ਦੇ ਮਾਹਰ ਹੋ, ਇਹ ਸਾਰਾ ਪੰਜਾਬ ਜਾਣਦਾ। ਕੋਈ ਗੱਲ ਨਹੀਂ, ਜਦੋਂ ਪਰਚਾ ਹੁੰਦਾਗਾ, ਜਦੋਂ ਪਰਚਾ ਹੁੰਦਾ ਫਿਰ ਡਰ ਕੇ ਤਾਂ ਜਾਂਦੇ ਹੋ, ਫਿਰ ਡਰਦੇ ਕਾਹਤੋਂ?
ਚੀਮਾ ਸਾਹਿਬ ਬੈਠੋ, ਹੁਣ ਆਪਾਂ ਅੱਗੇ ਬੈਠੋ,
ਫਿਰ ਜਦੋਂ ਪਰਚਾ ਹੁੰਦਾਗਾ।
ਬੈਠੋ, ਬੈਠੋ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਧਾਲੀਵਾਲ ਸਾਹਿਬ ਬੋਲ ਰਹੇ ਆ ਜੀ। ਧਾਲੀਵਾਲ ਸਾਹਿਬ ਬੈਠੋ, ਹੁਣ ਦੁਬਾਰਾ ਕਰ ਲਓ। ਲੈ, ਉਹ ਧਾਲੀਵਾਲ ਸਾਹਿਬ ਨੂੰ ਗੱਲ ਕਰਨ ਦਿਓ। ਬੈਠੋ ਕਟਾਰੂ ਚੱਕ ਜੀ, ਕਟਾਰੂ ਚੱਕ ਜੀ ਬੈਠੋ, ਤੁਸੀਂ ਬੈਠੋ ਜੀ,
ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ, ਤੁਸੀਂ ਰੱਖ ਲਿਓ ਗੱਲ। ਬੈਠੋ, ਬੈਠੋ, ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ। ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ।
ਉਹ ਸਾਹਿਬ, ਬਹਿ ਜਾਓ ਇੱਕ ਮਿੰਟ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ, ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ, ਉਹ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ।
ਬਹਿ ਜਾਓ,
ਲੇਕਿਨ ਆਪਾਂ ਇੱਥੇ ਰਾਜਨੀਤੀ ਜੇ ਕਰਾਂਗੇ ਤਾਂ 3 ਕਰੋੜ, ਬਾਜਵਾ ਸਾਹਿਬ, 3 ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ।
ਬਹਿ ਜਾਓ।
ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ। ਆਪਣਾ ਧਾਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਰੱਖੋ। ਕਟਾਰੂ ਚੱਕ ਜੀ, ਬੈਠੋ ਤੁਸੀਂ।
ਮਾਨਯੋਗ ਸਪੀਕਰ ਸਾਹਿਬ,
ਬੈਠੋ ਜੀ, ਬੈਠੋ। ਬਾਜਵਾ ਸਾਹਿਬ, ਬੈਠੋ, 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 ਬੈਠੋ ਜੀ, ਬੈਠੋ ਜੀ, ਬੈਠੋ ਜੀ।
ਮੈਂ ਤੁਹਾਡੇ ਨਹੀਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਧੁਰ ਅੰਦਰੋਂ ਤੱਕ ਸਮਰਪਿਤ ਤੇ ਰੰਗਲੇ ਪੰਜਾਬ ਦੇ ਸਿਰਜਣਹਾਰ ਮਾਨਯੋਗ ਮੁੱਖ ਮੰਤਰੀ।
ਚੀਮਾ ਜੀ, ਆਪਾਂ ਚਲੋ ਤੁਸੀਂ ਬੈਠੋ ਜੀ, ਮੈਂ ਕਰਨਾ, ਮੈਂ ਦੇਖਣਾ। ਬੈਠੋ ਜੀ ਚੀਮਾ ਸਾਹਿਬ, ਬੈਠੋ। ਚੀਮਾ ਸਾਹਿਬ, ਨਹੀਂ, ਤੁਸੀਂ ਦੇਖੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕੀਤਾ ਜਾਵੇ ਬਿਲਕੁਲ। ਚੇਅਰ, ਚੀਮਾ ਜੀ, ਤੁਸੀਂ ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ minute. Let him complete his, let him complete his.
ਉਹ ਖਲੋ ਜਾ, ਇਹਨੂੰ ਮੈਂ ਠੰਡਾ ਕਰਨ ਲੱਗਾ ਯਾਰ, ਤੂੰ ਠੰਡਾ ਨਹੀਂ ਕਰ ਤੈਨੂੰ।
ਤੁਸੀਂ ਧਾਲੀਵਾਲ ਸਾਹਿਬ ਨੂੰ,
ਉਹਨੂੰ ਫੇਰ ਠੰਡਾ ਕਰ ਦੇਣਾ ਮੈਂ, ਇੱਕ ਮਿੰਟ ਗੱਲ ਹੀ ਨਹੀਂ ਸੁਣਦੇ ਯਾਰ।
ਧਾਲੀਵਾਲ ਸਾਹਿਬ ਜੀ ਰੱਖੋ, ਬੈਠੋ। ਆਪਣਾ ਬਾਜਵਾ ਸਾਹਿਬ ਬੈਠੋ, ਆਪਣਾ ਮੰਤਰੀ ਜੀ, ਮੰਤਰੀ ਜੀ ਬੈਠੋ, ਚੀਮਾ ਜੀ ਬੈਠੋ, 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 ਬੈਠੋ। ਕੋਈ ਨਹੀਂ, ਮੈਂ ਆਪੇ ਕਰੂੰਗਾ। ਬੈਠੋ ਤੁਸੀਂ, ਬੈਠੋ ਪਲੀਜ਼, ਬੈਠੋ, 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 ਬੈਠੋ।
ਮਾਨਯੋਗ ਮੁੱਖ ਮੰਤਰੀ Punjab Sardar Bhagwant Singh Mann ji ਅਤੇ ਇਸ ਪਵਿੱਤਰ ਸਦਨ ਵਿੱਚ ਮੌਜੂਦ ਮੰਤਰੀ ਸਾਹਿਬਾਨ
You should, all of the member should sit. ਜਦੋਂ ਆਪਣਾ ਬੈਠੋ ਪਲੀਜ਼, ਬੈਠੋ, ਬੈਠੋ।
ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਨਹੀਂ, ਸਗੋਂ 26 ਅਗਸਤ ਤੋਂ 24 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਿੱਧੀਆਂ ਤੇ ਅਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਅਤੇ ਇਸ ਵੇਲਾ 26 ਅਗਸਤ ਦੀ ਰਾਤ ਨੂੰ, ਕੀ ਗੱਲ, ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ।
ਚੇਅਰ ਨੂੰ ਐਡਰੈਸ ਕਰੋ,
ਸਾਥੀ, ਆਪਣੇ ਹਲਕੇ ਦੀ ਗੱਲ ਕਰਨ ਲੱਗਾ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ। ਧਾਲੀਵਾਲ ਸਾਹਿਬ, ਕੋਈ ਜੋ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਵੈਸੇ ਪੜ੍ਹਨਾ ਨਹੀਂ ਹੁੰਦਾ।
ਅਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਤੇ ਇਸ ਵੇਲਾ
ਕੋਈ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਪੜ੍ਹਨਾ ਨਹੀਂ ਹੁੰਦਾ।
ਸਰ ਮੈਂ ਪੜ੍ਹ ਨਹੀਂ ਰਿਹਾ, ਮੈਂ ਬੋਲਣ ਲੱਗਾ।
ਬੋਲੋ ਬੋਲੋ ਜੀ। ਜੀ।
ਮੈਂ ਸਰ ਆਪਣਾ ਲਿਖ ਕੇ
ਠੀਕ ਹੈ, ਪੁਆਇੰਟ ਆ ਗਿਆ ਤੁਹਾਡਾ। ਕਨਵੇਡ, ਕਨਵੇਡ, ਕਨਵੇਡ ਜੀ। ਧਾਲੀਵਾਲ।
ਸਰ, ਮੈਂ ਆਪਣਾ ਬੋਲਣ ਲੱਗਾ ਸਰ।
ਜੀ। ਜੀ।
ਆਹ ਮੈਂ ਰੱਖ ਦੇਣਾ, ਮੈਂ ਇਹਦਾ ਉਹ ਨਹੀਂ ਹੈ। ਮੈਂ ਸਪੀਕਰ ਸਾਹਿਬ ਦਾ ਕਹਿਣ ਲੱਗਾ ਸੀਗਾ।
ਬੋਲੋ। ਜੀ।
ਮੈਂ ਵਿਧਾਨ ਸਭਾ ਹਲਕਾ ਅਜਨਾਲੇ ਤੋਂ ਇਸ ਸਦਨ ਦੇ ਵਿੱਚ ਨੁਮਾਇੰਦਗੀ ਕਰਦਾ।
ਜੀ।
ਵਿਧਾਨ ਸਭਾ ਹਲਕਾ ਅਜਨਾਲਾ, ਡੇਰਾ ਬਾਬਾ ਨਾਨਕ, ਰਾਜਾ ਸਾਂਸੀ, ਅਟਾਰੀ, ਤਰਨਤਾਰਨ, ਖੇਮਕਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਭ ਉਹ ਹਲਕੇ ਨੇ ਜਿਹੜੇ ਜਦੋਂ ਭਾਰਤ ਪਾਕ ਦੀਆਂ ਜੰਗਾਂ ਲੱਗਦੀਆਂ, ਅਸੀਂ ਸਰ
ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਯੈਸ ਪਲੀਜ਼ ਜੀ।
ਸਰ ਜੀ, ਸੀਰੀਅਸ ਹੋ ਜਾਓ। ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ, ਬਾਜਵਾ ਸਾਹਿਬ, 15 ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਇੱਕ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰਾ ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him complete. Let him complete. ਬੈਠੋ।
ਜਾ ਚੜ ਗਿਆ, ਅਸੀਂ ਚੜ੍ਹੇ ਕਿ ਨਹੀਂ ਚੜੇ? ਅਸੀਂ ਚੜ੍ਹੇ ਕਿ ਨਹੀਂ ਚੜੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਦੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ,
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ। ਅਸੀਂ ਜੰਗਾਂ ਦੀ ਮਾਰ ਵੀ ਝੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ 1988 ਦੇ ਵਿੱਚ, 23 ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਸਰ ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ। ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋਕੇ, ਨਿੱਸੋਕੇ, ਜੱਟਾ, ਪਛੀਆ, ਸਜਾਦਾ, ਰੂੜੇਵਾਲ, ਨੰਗਲ ਸੋਲ, ਦਰਿਆ ਮੂਸਾ, ਮਲਕਪੁਰਾ, ਸਰ ਮੈਂ ਤੁਹਾਨੂੰ ਘੱਟੋ ਘੱਟ 30 ਪਿੰਡ ਇੱਕ ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਨਾਲ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ?
ਸਦਨ 'ਚ ਵੇਖੋ ਕੀ ਹੋ ਗਿਆ, ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼, ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ, ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਰੇਤ ਪੈ ਗਈ ਆ, ਉੱਥੇ ਮਾਰੂਥਲ ਬਣ ਗਿਆ। ਸਰ, ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ?
ਆ ਦੱਸੋ ਕਿ
ਕਿੱਥੇ ਗਿਆ ਕੇਂਦਰ ਸਰਕਾਰ ਸਰ? ਅਸੀਂ ਕਹਿ ਰਹੇ ਸੀਗੇ ਸਰ, ਗੋਲਡੀ 88 ਚ ਵੀ ਗਈ ਆ, 88 ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ ਕਰੇ। ਅਸੀਂ ਬਾਰਡਰ ਤੇ ਲੜਦੇ ਆ, ਅਸੀਂ ਬਾਰਡਰ ਤੇ ਬਹਿੰਦੇ ਆ। 4 ਮਹੀਨੇ ਪਹਿਲਾਂ ਸੰਦੂਰ ਦੀ ਜੰਗ ਦੇ ਵਿੱਚ ਸਾਡਾ ਉਜਾੜਾ ਹੋਇਆ ਸੀਗਾ, ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ ਸਰ।
ਵਾਈਂਡ ਅਪ ਕਰੋ।
ਸਾਡੇ ਟਰੈਕਟਰ ਸਾਜੀ, ਤੁਸੀਂ ਫਸਲਾਂ ਜਿਹੜੀਆਂ ਰੁੜਦੀਆਂ ਵੇਖੀਆਂ ਹੋਣਗੀਆਂ।
ਠੀਕ,
ਅਜਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ, ਟਰਾਲੀਆਂ, ਕੰਬਾਈਨਾਂ, ਹੱਲਾਂ ਸਭ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਘਰ ਰੁੜ ਗਏ ਸਰ, ਗਰੀਬਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਕਮਾਦ ਰੁੜ ਗਏ।
ਠੀਕ,
ਤੇ ਲੀਡਰ ਕਿਹੜੇ ਕੰਮਾਂ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ। ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ, ਸਾਨੂੰ ਮੁਆਵਜ਼ਾ ਕਿੱਦਾਂ ਮਿਲੇ, ਕੌਣ ਦਊਗਾ ਮੁਆਵਜ਼ਾ? 20 ਲੱਖ ਦਾ ਕਿੱਲਾ ਸੀਗਾ ਉੱਥੇ, 20 ਲੱਖ ਦਾ ਸਰ ਕਿੱਲਾ ਸੀਗਾ, ਜਿੱਥੇ ਅੱਜ 8-8 ਫੁੱਟ ਰੇਤ ਚੜ ਗਈ ਹੈ।
ਵਾਈਂਡ ਅਪ ਕਰ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੈਂ ਉਹਨਾਂ ਨੂੰ ਕਿਹਾ ਸੀਗਾ।
ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ, ਤੁਸੀਂ ਬਹੁਤ ਉੱਥੇ ਸੇਵਾ ਕੀਤੀ ਹੈ, ਬੜਾ ਕੰਮ ਕੀਤਾ, ਬੜਾ ਦਰਦ ਹੈ, ਮੈਂ ਸਹਿਮਤ ਹਾਂ ਇਸ ਗੱਲ ਨਾਲ, ਲੇਕਿਨ ਹੁਣ ਸਮੇਂ ਦੀ ਕਮੀ ਹੈ, ਵਾਈਂਡ ਅਪ ਕਰ ਲਓ।
ਹਾਂ, ਤੁਸੀਂ ਜਾ ਕੇ ਆਏ ਹੋ।
ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ, ਲੇਕਿਨ ਸਾਰਿਆਂ ਨੇ ਬੋਲਣਾ।
ਬਸ ਮੈਂ ਦੋ ਤਿੰਨ ਗੱਲਾਂ ਕਰਨੀਆਂ ਸਰ, ਮੈਂ ਸਰ ਦੋ ਤਿੰਨ ਗੱਲਾਂ ਕਰਨੀਆਂ। ਅਸੀਂ ਸਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਲਾਗੂ ਕੀਤੀ ਜਾਵੇ।
ਵਾਈਂਡ ਅਪ ਕਰ ਲਓ।
ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਕਿਸਾਨ ਆਪਣੀਆਂ ਜ਼ਮੀਨਾਂ ਚੋਂ ਰੇਤ ਕੱਢ ਰਹੇ ਆ।
ਪਰ ਸਰ, ਕੰਡਿਆਂ ਦੀ ਤਾਰ ਤੋਂ ਪਾਰ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ, 7-7 ਫੁੱਟ ਰੇਤ ਹੈ ਸਰ, ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ? ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ, ਜੋ ਸਾਡੇ ਤੇ ਕਾਨੂੰਨ ਲਾਗੂ ਕਰਦੇ ਆ, ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚ ਆਉਂਦੇ ਹੋ, 50 ਕਿਲੋਮੀਟਰ ਬੀਐਸਐਫ ਦੇ ਅੰਦਰ ਆਉਂਦੇ ਹੋ। ਸਰ, ਹੁਣ ਨਹੀਂ ਅਸੀਂ ਆਉਂਦੇ। ਹੁਣ ਕਿੱਥੇ ਕੇਂਦਰ ਸਰਕਾਰ ਸਰ? ਹੁਣ ਕੇਂਦਰ ਸਰਕਾਰ ਕਿੱਥੇ ਹੈ? ਹੁਣ ਕਿੱਥੇ ਆ? ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪਰ ਕਿੱਲੇ ਦਾ? ਕਿੰਨੇ ਦੇਣਾ ਸਰ? ਉੱਥੇ ਹਜ਼ਾਰਾਂ ਏਕੜ ਜ਼ਮੀਨ ਰੁੜ ਗਈ। ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ, ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਾਂ ਨੂੰ ਸੱਚ ਸੰਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ, ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ, ਪਰ ਲੋਕ ਵਿਚਾਰੇ ਵੇਖਣ ਡਏ ਅੱਜ ਦੇ ਸੈਸ਼ਨ ਨੂੰ। ਸੁਲਤਾਨਪੁਰ ਲੋਧੀ ਦੇ ਲੋਕ ਵੇਖਣ ਡਏ ਆ, ਸੁਲਤਾਨਪੁਰ ਲੋਧੀ ਦੇ ਲੋਕ ਦੇਖਦੇ ਆ ਸਰ, ਫਿਰੋਜ਼ਪੁਰ ਦੇ ਦੇਖਦੇ ਆ, ਪੱਟੀ ਦੇ ਦੇਖਦੇ ਆ, ਲਾਲਜੀਤ ਭੁੱਲਰ ਬੈਠਾ ਸਰ, ਉਹ ਦੇਖਦੇ ਆ ਕਿ ਸਦਨ ਸਾਡੇ ਬਾਰੇ ਕੀ ਕਹਿੰਦਾ। ਤੇ ਸਦਨ ਦੇ ਲੀਡਰ ਦੇਖੋ ਤੁਸੀਂ। ਸਰ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਬੜੇ ਬੜੇ ਵੱਡੇ ਮਹਾਂਪੁਰਸ਼ ਆਏ ਅਜਨਾਲੇ ਦੇ ਵਿੱਚ, ਸਪੀਕਰ ਸਾਹਿਬ ਤੁਸੀਂ ਵੀ ਆਏ, ਕਾਰ ਸੇਵਾ ਵਾਲੇ ਸੰਤ, ਸੰਤ ਸਤਨਾਮ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਸਭ ਉੱਥੇ ਬੰਨ ਬੰਨਣ ਦੇ ਸੇਵਾ ਕਰਦੇ ਆ। ਗਿਆਨੀ ਰਘਬੀਰ ਸਿੰਘ ਜੀ, ਅਕਾਲ ਤਖਤ ਦੇ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਰਹੇ ਆ। ਸਰ, ਮੈਨੂੰ ਕਹਿਣ ਦੇ ਵਿੱਚ
ਆਪਣੇ ਐਮਪੀ ਸਾਹਿਬ ਵੀ ਲੱਗੇ ਹੋਏ।
ਸਾਡੇ ਐਮਪੀ ਸਾਹਿਬ ਸਾਹਨੀ ਸਾਹਿਬ ਸਭ ਦਿੱਲੀ ਤੋਂ ਆ ਕੇ ਰੋਜ਼ ਸਾਡੇ ਨਾਲ ਟਰੈਕਟਰ ਚਲਾਉਂਦੇ ਆ। ਸਰ, ਕਿੱਥੇ ਗਏ ਅੱਜ? ਇਹਨਾਂ ਨੇ 75 ਸਾਲ ਦੇਸ਼ ਤੇ ਰਾਜ ਕੀਤਾ, ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ ਗਏ ਜੀ। ਉਹ ਸੁਣ ਲਓ ਗੱਲ ਬੱਲੇ, ਕਿੱਥੇ ਗਏ ਸਰ? ਸੁਣੋ ਪਿਆਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਦਿਓ। ਗੱਲ ਕਰ ਲੈ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਇਓ ਜਰਾ, ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਹਾਓ ਇਹਨਾਂ ਨੂੰ।
ਚੇਅਰ ਨੂੰ ਐਡਰੈਸ ਕਰੋ। ਤੁਸੀਂ ਕਰੋ, ਤੁਸੀਂ ਬੈਠੋ ਜੀ।
ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਰ, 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 ਮੇਰੀ ਇੱਕ ਗੱਲ ਸੁਣੋ ਸਰ ਜੀ।
ਬਾਜਵਾ ਜੀ, ਬੈਠੋ ਤੁਸੀਂ। ਤੁਸੀਂ ਦੋ ਮਿੰਟ ਗੱਲ ਪੂਰੀ ਕਰ ਲੈਣ ਦਿਓ ਉਹਨਾਂ ਨੂੰ। He is about to finish, he is about to finish, he is about to finish ਜੀ।
ਉਹ ਬਹਿ ਜਾਓ sir ਜੀ, ਸਰ ਜੀ। ਜੀ, ਵੱਡੇ ਵੱਡੇ ਮਹਾਂਪੁਰਸ਼ ਸਿੱਖ ਉੱਤਰਾਖੰਡ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ। ਉਹਨਾਂ ਨੇ ਸਾਡੀ ਬਾਂਹ ਫੜੀ ਸਰ।
ਲੀਡਰ ਗਏ, ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ, ਖਾਲੀ ਹੱਥੀ ਗਏ, ਖਾਲੀ ਹੱਥੀ ਵਾਪਸ ਆ ਗਏ, ਕੁਛ ਨਹੀਂ ਦਿੱਤਾ। ਅਸੀਂ ਕੀ ਕਹਿੰਦੇ ਸੀ? ਮੈਂ ਅੱਜ ਵੀ ਕਹਿੰਦਾ ਇਸ ਹਾਊਸ ਦੇ ਵਿੱਚ ਕਿ ਅਜਨਾਲੇ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ, ਸ਼ਿਵਰਾਜ ਚੌਹਾਨ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ 2000 ਕਰੋੜ ਰੁਪਇਆ ਦਿਓ, ਅਸੀਂ ਉੱਜੜ ਗਏ ਅਜਨਾਲੇ ਵਾਲੇ। ਸਾਡੀ ਗੱਲ ਨਹੀਂ ਸੁਣੀ ਗਈ ਸਰ। ਇਹਨਾਂ ਦਾ ਨੇਤਾ ਆਇਆ ਆ ਜਿਹੜੇ ਜ਼ਿਆਦਾ ਕਿੱਲਣ ਦੇ, ਇਹਨਾਂ ਦਾ ਨੇਤਾ ਆਇਆ ਰਾਹੁਲ ਗਾਂਧੀ ਜੀ, ਸਾਨੂੰ ਬੜੀ ਉਮੀਦ ਸੀ। ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਹੀ ਆ। ਮੈਂ ਕਿਹਾ 20 ਦਿਨ ਬਾਅਦ ਆਏ, ਚਲੋ ਕੁਛ ਨਾ ਕੁਛ ਤੇ ਦੇ ਕੇ ਜਾਣਗੇ। ਅੱਜ ਸਵੇਰੇ ਮੈਂ ਸਪੀਕਰ ਸਾਹਿਬ, ਸਵੇਰੇ ਮੈਂ ਕੈਲਕੂਲੇਟ ਕਰ ਰਿਹਾ ਸੀਗਾ 100।
ਜਿਹੜੇ ਮਾਨਯੋਗ ਸ਼ਖਸੀਅਤਾਂ ਇੱਥੇ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਵੇ।
ਸਰ ਮੈਂ ਕਹੂੰਗਾ ਹਾਂਜੀ,
ਠੀਕ ਹੈ, ਡਨ, ਹੋ ਗਿਆ ਜੀ, ਹੋ ਗਿਆ ਜੀ।
ਚਲੋ ਮੈਂ ਕਹਿ ਕੋਈ ਗੱਲ, ਮੈਂ ਆਪਣੀ ਗੱਲ ਕਹਿਤੀ ਆ।
Let him complete, let him complete, let him complete.
sir ਸੋਈ ਬੈਠ ਤੇ ਜਾਓ
ਜੀ, ਬੋਲੋ ਜੀ, ਬਸ
ਨੂੰ ਪਹਿਲੇ ਗੱਲ ਇਹ ਹੈ, ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਮੇਰਾ, ਪੁਆਇੰਟ ਆਫ ਆਰਡਰ ਸਰ।
ਸਰ,
ਕਰ ਲਿਓ, ਕੰਪਲੀਟ ਕਰ ਲਿਓ ਜੀ।
ਪਹਿਲੀ ਗੱਲ, ਸਾਡਾ ਲੀਡਰ ਉੱਥੇ ਆਇਆ, he is not a member of the house.
ਠੀਕ ਹੈ, ਹੋ ਗਿਆ, ਤੁਹਾਡੀ ਗੱਲ ਆ ਗਈ।
ਨਹੀਂ, ਨੰਬਰ 1, ਨੰਬਰ 1, ਮੇਰੀ ਇੱਕ ਸੁਣੋ ਤਾਂ ਸਹੀ।
ਉਹ ਹੋ ਗਿਆ ਜੀ, ਹੋ ਗਿਆ। ਬੈਠੋ ਬਾਜਵਾ ਜੀ, ਆਪਾਂ ਵਾਰੀ ਵਾਰੀ ਇੰਟਰਰਪਟ ਕਰਦੇ ਹਾਂ। ਚਲੋ ਜੀ, ਬੋਲੋ, ਬੋਲੋ ਜੀ, ਬੋਲੋ, ਬੋਲੋ, ਬੋਲੋ।
ਉਹ ਬੈਠੋ ਤੁਸੀਂ ਸਰ।
ਡਿਵਰਸ਼ਨ ਕਿੱਥੇ ਕੀਤੀ? ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ ਗਏ। ਇਹ ਸਾਨੂੰ ਪੈਸਾ ਦੱਸਿਆ ਜਾਏ ਕਿੱਥੇ ਤੁਹਾਡਾ। ਬਾਕੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ। ਗੋਇਲ ਸਾਹਿਬ, ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿੱਦਣ ਉਹਨਾਂ ਕੋਲ ਇਜਾਜ਼ਤ ਮੰਗੀ ਆਈ ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦਾ, ਤੁਹਾਨੂੰ ਇਜਾਜ਼ਤ ਨਹੀਂ ਮਿਲੀ। ਕਿੱਦਣ ਗਏ ਹੋ? ਕਦੀ ਆਲ ਪਾਰਟੀ ਮੀਟਿੰਗ ਕਦੀ ਸੱਦੀ ਤੇ ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਸੱਦਿਆ ਨਹੀਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। 92 ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ। ਆ ਹੁਣ ਤੁਸੀਂ ਆ ਨਵਾਂ ਕੰਮ ਇੱਕੋ ਵੇਖੋ, ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਇਆਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈਣ ਦੀ ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ।
ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ।
ਦੇਖੋ,
ਇੱਕ ਮਿੰਟ, ਨਹੀਂ ਨਹੀਂ, ਬੈਠਣਾ ਨਹੀਂ ਜੀ, ਬੈਠਣਾ ਨਹੀਂ। ਜਸਟ ਟੂ ਮੇਰੀ ਆ ਸੁਣੋ ਸਾਰੇ ਆਪੋਜੀਸ਼ਨ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ।
ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੈ। ਪੰਜਾਬ ਦੇ ਹਜ਼ਾਰਾਂ ਘਰ,
ਸਰ, ਮੇਰੀ ਗੱਲ ਸੁਣੋ, ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ। ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, NRI ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ।
ਚਲੋ
ਸਿੱਧੇ ਪੈਸੇ ਲਾਭਪਾਤਰੀ ਨੂੰ, ਜਿੰਨੇ ਵੀ ਲੋਕਾਂ ਨੂੰ ਲੋੜ ਹੈ ਉਹ ਤੇ ਸਿੱਧੇ ਪੈਸੇ ਪਾਓ।
ਦੇਖੋ, ਆਪਾਂ ਬਾਜਵਾ ਜੀ, ਮੈਂ ਨਾ ਪਠਾਨਕੋਟ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ, ਮੈਂ ਹੜ੍ਹ ਵਾਲੇ ਇਲਾਕਿਆਂ 'ਚ ਜਾ ਕੇ ਆਇਆ।
ਇਹਨਾਂ ਛੱਕ ਜਾਣੇ, ਇਹਨਾਂ ਛੱਕ ਜਾਣੇ ਨਾ ਭੰਨ ਜਾਣਾ। ਕੋਈ ਜਵਾਨੀ ਨਹੀਂ ਤੁਹਾਨੂੰ ਲੱਗੀ ਇਹਨਾਂ ਦਾ ਕੀ ਕਰ। ਇਹ ਪਾਣੀ ਨੇ, ਇੱਕ ਮਿੰਟ, ਇਹ ਪਾਣੀ ਨੇ, ਆ ਮੇਰੀ ਬੇਨਤੀ ਸੁਣ ਲਓ, ਜੇ ਪਾਣੀ ਨੇ ਸੀਐਮ ਦੇ ਰਿਲੀਫ ਫੰਡ 'ਚ ਪਾ ਦੋ, ਉਹਦਾ ਨਹੀਂ ਹਿਸਾਬ ਲੈਣ ਵਾਲੇ।
ਤੁਸੀਂ ਇਹ ਜਿਹੜੀ ਰਾਜਨੀਤੀ ਹੈ, ਇਹ ਲੜਾਈ ਹੈ, ਬਾਅਦ ਚ ਕਰ ਲਿਓ। 3 ਕਰੋੜ ਲੋਕਾਂ ਦਾ ਦਰਦ ਹੈ ਜੀ, ਹੜ੍ਹ ਤੇ ਗੱਲ ਕਰ ਲਓ, ਹੜ੍ਹ ਤੇ ਗੱਲ ਕਰ ਲਓ। ਉਹ ਗਰੀਬਾਂ ਦੇ ਘਰ ਉਜੜ ਗਏ, ਕਿਸਾਨਾਂ ਦੇ ਘਰ ਉਜੜ ਗਏ।
ਇਹਦਾ ਜਿਹੜਾ ਕੰਗਲਾ ਜਿਹਾ ਆ ਰੰਗਲਾ, ਇਹਦੇ ਤੁਸੀਂ ਪਾ ਲਓ, ਛੱਕ ਜਾਣੇ ਜੇ ਇਹਨਾਂ ਸਾਰੇ ਜੋ ਦਿੱਲੀ ਵਾਲੇ ਲੱਗੇ ਨੇ ਵੱਡੇ ਪੈਮਾਨੇ ਤੇ ਠੱਗੀਆਂ ਮਾਰਨ ਪੰਜਾਬ 'ਚ।
ਤੁਸੀਂ ਪਹਿਲਾਂ ਦੇਖੋ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹੱਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ ਬਾਜਵਾ ਜੀ, ਸਭ ਕੁਝ ਖਰਾਬ ਹੋ ਗਿਆ। ਆਪਾਂ ਰਾਜਨੀਤੀ ਨਾ ਕਰੀਏ ਜੀ।
ਇਹਨਾਂ ਕੋ ਕੀ ਲੱਭਦੇ ਹੋ? ਪੰਜਾਬ ਡੁੱਬ ਗਿਆ, ਇਹ ਰੰਗਲੇ ਬਣ ਰਹੇ ਨੇ, ਕਿਉਂਕਿ ਥੋੜਾ ਮੋਟਾ ਸ਼ਬਦ ਇਸਤੇਮਾਲ ਕਰਨ ਵੇਲੇ ਵੇਖ ਲਓ, ਡੁਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ।
ਆ
ਜਿਹੜੀ ਚੀਜ਼ ਹੈ ਰੰਗਲਾ ਆ ਗਿਆ ਜੀ।
ਇਹਨਾਂ ਨੂੰ ਕੰਪਲੀਟ ਕਰ ਲੈਣ, ਫਿਰ ਤੁਸੀਂ ਕਰ ਦਿਓ। ਇਹਨਾਂ ਨੂੰ ਕੰਪਲੀਟ ਕਰ ਲੈਣ।
ਆਪ ਤੁਸੀਂ ਚੰਗੇ ਭਲੇ ਹੋ ਗਏ ਹੋ, ਪੰਜਾਬ ਕੰਗਲਾ ਕਰ ਦਿੱਤਾ, ਇਹ ਰੰਗਲੇ ਹੋ ਗਏ ਨੇ।
ਤੁਹਾਡੇ 15 ਮਿੰਟ ਹੋਣ ਲੱਗੇ ਹੈ ਜੀ, ਤੁਹਾਡੇ 15 ਮਿੰਟ ਹੋਣ ਲੱਗੇ ਜੀ।
ਮੈਂ ਕੋਈ ਗੱਲ ਨਹੀਂ, ਮੇਰੀ ਗੁਜ਼ਾਰਿਸ਼ ਹੈ ਇੰਨੀ, ਡੀਸਿਲਟਿੰਗ ਆਫ ਰਿਵਰਸ ਦੀ ਲੋੜ ਹੈ। ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ ਨਹੀਂ ਕੀਤੀ। ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ। ਆ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ, ਉਹ ਕਿੱਥੇ ਲੈਣੀ ਆਈ ਕੁਝ ਨਹੀਂ, ਕਿੱਦਾਂ ਇਜਾਜ਼ਤ ਦਿੱਤੀ ਇਹਨਾਂ ਇੱਥੇ।
ਚਲੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਜੀ।
ਸਰ, ਮੇਰੀ ਸੁਣ ਲਓ ਇੱਕ, Already there is a study Indian Express ਦੇ ਵਿੱਚ, ਬੜੀ ਇੱਕ ਅੱਛੀ ਜਰਨਲਿਸਟ ਹੈ ਅੰਜੂ ਅਗਨੀਹੋਤਰੀ ਚੱਬਾ, ਉਹਨੇ 18 ਸਤੰਬਰ ਨੂੰ ਇੱਥੇ ਸਟੱਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ 7 ਲੱਖ ਮੈਟ੍ਰਿਕ ਟਨਸ ਉਹਦੇ ਵਿੱਚ ਰੇਤ ਪਈ ਹੈ। ਜੇ ਸਰਕਾਰ ਉਹਦੀ ਹੀ ਡੀਸਿਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬਣ ਜਾ ਜੇ 7000 ਕਰੋੜ ਸਾਲ।
ਠੀਕ, thank you.
ਹਰ ਸਾਲ ਤੁਸੀਂ ਦਿੰਦੇ ਹੋ 300 ਕਰੋੜ, ਨਿਰਾ 300।
ਠੀਕ,
ਕੇਜਰੀਵਾਲ ਸਾਹਿਬ ਨੇ ਕਿਹਾ ਮੈਂ 20,000 ਦਿਆ ਕਰੂੰਗਾ ਸਾਲ ਦਾ।
thank you, thank you, thank you.
ਮੇਰੀ ਇੱਕ ਸੁਣ ਲਓ, ਇੰਨੀ ਤੁਹਾਨੂੰ ਇਹ ਗੱਲ ਹੀ ਮਾੜੀ ਲੱਗਦੀ।
ਤੁਹਾਡਾ ਟਾਈਮ ਹੋ ਗਿਆ ਜੀ ਹੁਣ, You got, ਤੁਹਾਡਾ ਟਾਈਮ ਹੋ ਗਿਆ।
ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ, 5 ਸਾਲਾਂ ਦੇ ਪੈਸੇ 25 ਸਾਲਾਂ ਦੀ ਆ ਜਾ।
ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ। ਠੀਕ ਹੈ ਗੋਇਲ ਸਾਹਿਬ ਜੀ, ਠੀਕ ਗੋਇਲ ਸਾਹਿਬ, ਬੈਠੋ ਤੁਸੀਂ, ਬੈਠੋ।
ਧੰਨਵਾਦ ਸਪੀਕਰ ਸਾਹਿਬ, ਧੰਨਵਾਦ। ਬਹੁਤ ਆਪਣਾ ਲੀਡਰ ਆਫ ਆਪੋਜੀਸ਼ਨ ਨੇ ਬਹੁਤ ਗੱਲਾਂ ਕੀਤੀਆਂ, ਕੋਈ ਨਹੀਂ ਦੁਬਾਰੇ ਬੋਲੀ ਹੁਣ।
ਹੋ ਗਿਆ ਜੀ ਹੁਣ, ਤੁਸੀਂ ਬੋਲ ਲਿਓ, ਥੋੜਾ ਟਾਈਮ ਹੈ, ਤੁਹਾਡੀ ਪਾਰਟੀ ਦਾ ਟਾਈਮ ਹੈਗਾ, ਬੋਲ ਲਿਓ। Let him reply, ਜਵਾਬ ਤਾਂ ਲੈ ਲਓ।
ਤੇ ਹੁਣ
ਬੋਲੋ ਜੀ।
ਜਿਹੜਾ ਸਾਰਾ ਹੀ ਝੂਠ ਸੀ, ਜਿੰਨਾ ਸਾਰਾ ਝੂਠ ਇੱਥੇ ਬੋਲ ਕੇ ਸਦਨ ਨੂੰ ਗੁੰਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ।
ਸੁਣ ਲਓ, You have your time. ਚਲੋ ਇੱਕ ਮਿੰਟ, ਹਾਂ ਦੱਸੋ ਜੀ, ਦੱਸੋ ਜੀ, ਦੱਸੋ ਜੀ, ਦੱਸੋ।
ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਤੇ ਪੰਜਾਬੀ ਜਗਤ ਨੂੰ, ਜਿੱਥੇ ਜਿੱਥੇ ਬੈਠਾ ਹੈ, ਅਸਲੀਅਤ ਪੰਜਾਬ ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible, sitting High Court ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇੱਥੇ, ਜਿਹਦੇ ਤੇ ਵੀ ਐਮਐਲਏ ਇੱਕ ਇੱਕ ਮੈਂਬਰ ਪਾਓ to assist the judge, and ਓਨੀ ਦੇਰ ਵਾਸਤੇ ਗੋਇਲ ਸਾਹਿਬ ਦੇਣ ਅਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ, ਉਹਨੂੰ ਸਸਪੈਂਡ ਕੀਤਾ ਜਾਏ।
Thank you.
ਇਹ ਸਾਡੀ ਮੰਗ ਹੈ।
ਬੈਠੋ ਜੀ ਗੋਇਲ ਸਾਹਿਬ।
ਬਹੁਤ ਬਹੁਤ ਮਿਹਰਬਾਨੀ।
ਹੁਣ ਇੱਕ ਇਨਕੁਆਰੀ ਬਣਾਓ, ਬਿਠਾਓ ਜੀ, ਦੇਖੋ ਵੀ ਬੱਦਲ ਕਿਵੇਂ ਫਟਿਆ।
ਬਹੁਤ ਹਾਂਜੀ ਹਾਂ, ਹਾਂਜੀ ਹਾਂ।
ਚਲੋ ਕਰਾਓ ਜੀ।
ਦੇਖੋ, ਲੀਡਰ ਆਫ
ਕਮਾਲ ਹੋ ਗਈ ਯਾਰ।
ਆਪੋਜੀਸ਼ਨ ਨੇ ਸਦਨ ਦੇ ਵਿੱਚ ਉਹ ਗੱਲਾਂ ਕੀਤੀਆਂ ਜਿਹੜੀਆਂ ਸੱਚਾਈ ਤੋਂ ਕੋਹਾਂ ਦੂਰ ਨੇ।
ਚਲੋ ਕਰਾਓ ਜੀ।
ਅੱਛਾ, ਮੈਂ ਇਹ ਬੇਨਤੀ ਕਰਦਾ, ਜਦੋਂ ਮਤਾ ਪੇਸ਼ ਕੀਤਾ ਉਸ ਸਮੇਂ ਬੇਨਤੀ ਕੀਤੀ ਹੈ ਕਿ ਅੱਜ ਸਮਾਂ ਇਹ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੀਏ, ਪੰਜਾਬ ਦੇ ਹਿੱਤ ਦੀ ਗੱਲ ਕਰੀਏ।
ਜੀ।
ਪਰ ਕਿੱਡੇ ਦੁੱਖ ਦੀ ਗੱਲ ਹੈ ਇਹ ਕਿ ਜਿੰਨਾ ਕੁਝ ਕਿਹਾ ਗਿਆ ਲੀਡਰ ਆਫ ਆਪੋਜੀਸ਼ਨ ਵੱਲੋਂ, ਸਾਰਾ ਸੱਚ ਤੋਂ ਪਰੇ ਕਿਹਾ ਗਿਆ, ਸਾਰਾ ਝੂਠ ਬੋਲਿਆ ਗਿਆ। ਮੈਂ ਇੱਕ ਮਿੰਟ ਸੁਣ ਲਓ ਹੁਣ, ਸੁਣ ਲਓ ਇੱਕ ਮਿੰਟ, ਸੁਣ ਲਓ, ਸੁਣ ਲਓ ਇੱਕ ਮਿੰਟ, ਸੁਣੋ ਇੱਕ ਮਿੰਟ, ਸੁਣੋ ਇੱਕ ਮਿੰਟ, ਹਾਂ ਸੁਣੋ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹਨਾਂ ਨੇ ਸਰ ਪਹਿਲਾਂ ਗੱਲ ਕੀਤੀ ਵੀ ਰਣਜੀਤ ਸਾਗਰ ਡੈਮ ਦੇ ਵਿੱਚੋਂ 9 ਲੱਖ ਕਿਊਸਿਕ ਪਾਣੀ ਛੱਡਤਾ। ਮੇਰੇ ਕੋਲੇ ਸਰ 7 ਕਿਹਾ ਸੀ, 5 ਕਿਹਾ ਸੀ, ਸੁਣ ਲਓ ਹੁਣ ਫਿਰ ਆ ਮੈਂ ਦੱਸਦਾ ਹੁਣ, ਸੁਣ ਲਓ ਫਿਰ ਤੁਹਾਡੇ ਲਵੇ 7, ਤੁਸੀਂ ਸੁਣੋ ਹੁਣ, ਮੈਂ ਦੱਸ ਚੁੱਕਿਆ, ਮੈਂ ਸੁਣ ਲਓ ਫਿਰ ਹੁਣ। ਬਾਰ-ਬਾਰ ਕਿਉਂ, ਬਾਰ-ਬਾਰ ਜਿਹੜੀ ਗੱਲ ਦਾ ਜਵਾਬ ਤਾਂ ਦੇਣਾ ਬਣਦਾ। ਮੈਂ ਚੇਅਰ ਨੂੰ ਕਹਿ ਰਿਹਾ, ਇਹ ਤਾਂ ਮੈਨੂੰ ਕਹਿ ਰਹੇ ਨੇ, ਇਹ ਬਾਰ-ਬਾਰ ਗੋਇਲ ਸਾਹਿਬ, ਗੋਇਲ ਸਾਹਿਬ, ਮੈਂ ਇਹਨਾਂ ਨੂੰ ਕਹਿ ਰਿਹਾ। ਫਿਰ ਮਾਨਯੋਗ ਸਪੀਕਰ ਸਾਹਿਬ, ਮੈਂ ਕਹਿਣੀ ਚਾਹੁੰਦਾ, ਮਾਨਯੋਗ ਸਪੀਕਰ ਸਾਹਿਬ, ਮੈਂ ਦੱਸਣੀ ਚਾਹੁੰਦਾ, ਆ ਰਾਣਾ ਗੁਰਜੀਤ ਜੀ ਕਹਿ ਰਹੇ ਨੇ, ਇਹ ਰਾਣਾ ਗੁਰਜੀਤ ਜੀ ਕਹਿ ਰਹੇ ਨੇ।
ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਬੈਠੋ ਰਾਣਾ ਜੀ ਤੁਸੀਂ, Let him speak.
ਪਹਿਲਾਂ ਮੈਂ ਰਾਣਾ ਗੁਰਜੀਤ ਜੀ ਦੀ ਦੱਸ ਦਣਾ, ਪਿਛਲੀ ਵਿਧਾਨ ਸਭਾ ਦਾ ਸੈਸ਼ਨ ਤੇ ਆ ਰਾਣਾ ਗੁਰਜੀਤ ਜੀ ਦੇ ਸ਼ਬਦ ਸੀ ਉਹਦੇ ਵਿੱਚ ਕਿ ਅਸੀਂ ਫੋਰਕਾਸਟ ਤੇ ਬਲੀਵ ਕਰਦੇ ਹਾਂ, ਫੋਰਕਾਸਟ ਨੂੰ ਧਿਆਨ 'ਚ ਰੱਖ ਕੇ ਅੱਗੇ ਪਲਾਨਿੰਗ ਬਣਾਉਣੀ ਚਾਹੀਦੀ ਹੈ।
ਤੁਸੀਂ ਜੀ
ਸਦਨ ਦੇ ਵਿੱਚੋਂ ਕਢਾ ਕੇ ਦੇਖ ਲਾ, ਨਹੀਂ ਮੈਂ ਦੇ ਦੂੰਗਾ ਇਹਨਾਂ ਨੂੰ। ਇਹਨਾਂ ਨੇ ਫੋਰਕਾਸਟ ਦੀ ਗੱਲ ਕੀਤੀ ਸੀ ਤੇ ਅੱਜ ਇਹ ਸਲਾਹ ਦੇ ਜਿਹੜੇ ਦਿੱਤੀਆਂ ਜਾ ਰਹੀਆਂ ਨੇ। ਸਰ, ਦੂਜੀ ਮੈਂ ਬੇਨਤੀ ਕਰਦਾ, ਮੈਂ ਦੂਜੀ ਬੇਨਤੀ ਕਰਦਾ ਸਰ, ਇੱਕ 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 ਮਿੰਟ ਦੀ, ਇੱਕ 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 ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ, ਸਾਡੇ ਸੈਕਟਰੀ, ਸਾਡੇ ਚੀਫ ਇੰਜੀਨੀਅਰ ਸਾਰੇ ਮੌਕੇ ਤੇ ਬੈਠ ਕੇ ਕੱਲੀ ਕੱਲੀ ਲਿਸਟ ਹੈ ਮੇਰੇ ਕੋਲੇ ਇੱਕ ਇੱਕ ਮਿੰਟ ਦੀ ਸਰ, ਇੱਕ ਇੱਕ ਮਿੰਟ ਦੀ ਲਿਸਟ ਹੈ ਵੀ ਕਦੋਂ ਕਿੰਨਾ ਪਾਣੀ ਛੱਡਿਆ ਗਿਆ, ਕਿਸ ਟਾਈਮ ਤੇ ਛੱਡਿਆ ਗਿਆ। ਤੇ ਨਾਲ ਸਰ ਇਸ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਅਸੀਂ ਲੋਕਾਂ ਦਾ ਨੁਕਸਾਨ ਨਾ ਹੋਵੇ, ਉਸ ਤਰੀਕੇ ਦੇ ਨਾਲ ਪਾਣੀ ਛੱਡਿਆ।
ਠੀਕ ਠੀਕ ਹੈ।
ਦੂਜੀ ਗੱਲ ਸਰ, ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਨੇ, ਕਾਗਜ਼ ਨਹੀਂ ਪੇਸ਼ ਕੀਤਾ, ਆਹ ਲੈ ਲਓ ਕਾਗਜ਼ ਫਿਰ। ਆਹ ਕਾਗਜ਼ ਹੈ ਇਹਨਾਂ ਦੀ ਪਿਛਲੀ ਸਰਕਾਰ ਦਾ, ਆਹ ਕਾਗਜ਼ ਹੈ ਸਰ, ਪਿਛਲੀ ਸਰਕਾਰ ਦਾ ਆਹ ਕਾਗਜ਼ ਹੈ ਜਿਨ੍ਹਾਂ ਨੇ ਡੀਸਿਲਟਿੰਗ ਦੀ ਇਲੀਗਲ ਨੂੰ ਲੀਗਲ ਬਣਾਇਆ। ਬਾਕੀ ਜਿਹੜੀ ਗੱਲ ਕਰਦੇ ਨੇ ਗੁਰਦਾਸਪੁਰ ਦੇ ਵਿੱਚ ਇਹ ਹੜ੍ਹ ਆਉਂਦੇ, ਜਿਹੜੇ ਜ਼ਿੰਮੇਵਾਰ ਨੇ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦੀਆਂ, ਸਸਤੇ ਭਾਅ ਤੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦੀਆਂ, ਉਹਦੇ ਰਿਕਾਰਡ ਦੇਵਾਂਗੇ ਅਸੀਂ ਵੀ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਦੇ ਲਈ ਇਹ ਜ਼ਿੰਮੇਵਾਰ ਨੇ।
Allowed, you are allowed. ਲੈ ਲੈਂਦੇ ਹੋ। ਠੀਕ, ਲੈ ਲਓ ਜੀ ਟੇਬਲ।
ਹੜ੍ਹਾਂ ਦੇ ਲਈ ਕੌਣ ਜ਼ਿੰਮੇਵਾਰ ਹੈ ਸਰ? ਹੜ੍ਹਾਂ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ, ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਸਸਤੇ ਭਾਅ ਤੇ ਖਰੀਦੀਆਂ, ਕੁਝ ਦਰਿਆ ਦੇ ਵਿੱਚ ਲੈ ਗਏ, ਕੁਝ ਦਰਿਆ ਦੇ ਬਾਹਰ ਕਰਤੀਆਂ, ਕਿਤੇ ਪਲੇਨ ਕਰਤੀਆਂ, ਕਿਤੇ ਕੁਝ ਕਰਤਾ, ਉਹ ਦੱਸਾਂਗੇ ਅਸੀਂ ਇਹਨਾਂ ਨੂੰ।
ਠੀਕ
ਇਹ ਜਿਹੜੀਆਂ ਗੱਲਾਂ ਆਪ ਕਰਦੇ ਨੇ ਨਾ ਸਾਰੀਆਂ, ਹਰ ਇੱਕ ਚੀਜ਼ ਦਾ ਰਿਕਾਰਡ ਹੈ ਸਾਡੇ ਕੋਲ।
ਠੀਕ
ਆ ਡੀਸਿਲਟਿੰਗ ਦੀ ਗੱਲ ਪਹਿਲਾਂ ਕੀਤੀ ਆ। ਆ ਡੀਸਿਲਟਿੰਗ ਦੀ ਗੱਲ ਸਰ, ਜਿਹੜਾ ਰਾਵੀ ਦਰਿਆ ਹੈ, ਉੱਥੇ ਸਾਡੇ ਤੇ ਬੰਦਸ਼ ਹੈ ਰਾਵੀ ਦਰਿਆ ਤੇ ਕਿ ਅਸੀਂ ਬਾਰਡਰ ਤੋਂ 5 ਕਿਲੋਮੀਟਰ ਦੇ ਅੰਦਰ ਕੋਈ ਡੀਸਿਲਟਿੰਗ ਨਹੀਂ ਕਰ ਸਕਦੇ, ਕੋਈ ਮਾਈਨਿੰਗ ਨਹੀਂ ਕਰ ਸਕਦੇ। ਔਰ ਇਹਨਾਂ ਦੇ ਲੋਕ, ਮੈਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਜੇ ਕਿਤੇ ਅਸੀਂ ਡੀਸਿਲਟਿੰਗ ਦੀ ਗੱਲ ਕੀਤੀ ਆ, ਕੋਈ ਜਾ ਕੇ ਹਾਈ ਕੋਰਟ ਖੜ ਗਿਆ, ਕਿਸੇ ਨੇ ਕੰਪਲੇਂਟ ਕਰਤੀ, ਕੌਣ ਨੇ ਉਹ ਮਾਫੀਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ? ਉਹ ਲੋਕ ਇਹਨਾਂ ਨੇ ਹਾਈ ਕੋਰਟਾਂ ਦੇ ਵਿੱਚ ਜਾ ਕੇ ਕੇਸ ਕੀਤੇ। ਤੇ ਬਿਆਸ ਦਰਿਆ ਦੇ ਵਿੱਚ ਬਿਲਡ ਲਾਈਫ ਹੋਣ ਕਰਕੇ, ਬਿਲਡ ਸੈਂਚੁਰੀ ਹੋਣ ਕਰਕੇ ਉੱਥੇ ਅਸੀਂ ਕਿਸੇ ਕਿਸਮ ਦੀ ਸਿਲਟਿੰਗ ਨਹੀਂ ਕਰ ਸਕਦੇ। ਤੇ ਕੱਲਾ ਸਤਲੁਜ ਦਰਿਆ ਸਾਡੇ ਕੋਲੇ, ਅਸੀਂ ਸਤਲੁਜ ਦਰਿਆ ਦੇ ਵਿੱਚ ਜਿੱਥੇ ਡੀਸਿਲਟਿੰਗ ਦੀ ਗੱਲ ਹੈ, ਡੀਸਿਲਟਿੰਗ ਦਾ ਪਲਾਨ ਬਣਾ ਰਿਹਾ, ਕੱਲ ਸਾਡੀ ਮੀਟਿੰਗ ਹੋਈ ਆ।
ਠੀਕ ਠੀਕ ਹੈ ਜੀ।
ਪਰ ਬਾਕੀ ਇਹ ਕਹਿਣ, ਅਸਲ ਦੇ ਵਿੱਚ ਸਰ ਗੱਲ ਕੀ ਆ, ਲੀਡਰ ਆਫ ਆਪੋਜੀਸ਼ਨ, ਇਹਨਾਂ ਦੇ ਦਿਮਾਗ 'ਚੋਂ ਇੱਕ ਗੱਲ ਨਹੀਂ ਨਿਕਲਦੀ ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ। ਇਹਨਾਂ ਦੇ ਇਹੀ ਨਹੀਂ ਨਿਕਲਦੀ। ਕਹਿੰਦਾ ਮੰਤਰੀ ਕਿਹੜੇ ਨੇ?
ਠੀਕ, ਬਸ
ਹੁਣ ਮੰਤਰੀ ਤੈਨੂੰ ਪੁੱਛ ਕੇ ਬਣਾਉਣੇ ਨੇ। ਹੁਣ ਮੰਤਰੀ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ ਸਰ। ਸੀਐਮ ਸਾਹਿਬ ਬਣਾਉਣਗੇ ਜਿਹਨੂੰ ਬਣਾਉਣਾ, ਸਾਡੀ ਹਾਈ ਕਮਾਂਡ ਬਣਾਊਗੀ। ਹੁਣ ਇਹਨਾਂ ਨੂੰ ਪੁੱਛ ਕੇ ਬਣਾਉਣਾ ਮੰਤਰੀ ਕਿਸੇ ਨੇ?
ਠੀਕ,
ਇਹ ਮੰਤਰੀਆਂ ਤੇ ਇਤਰਾਜ਼ ਕਰਦੇ ਨੇ, ਅਫਸਰਾਂ ਤੇ ਇਤਰਾਜ਼ ਕਰਦੇ ਨੇ।
ਆਪਾਂ
ਕੱਲੇ ਸਾਰੇ ਕਾਨੂੰਨ ਦੀ ਕਿਤਾਬ ਇਹਨਾਂ ਕੋਲੇ ਹੋ ਗਈ, ਕੱਲੇ ਸਾਰੇ ਚਾਹੁੰਦੇ ਨੇ, ਪਰ ਤੁਹਾਡੀ ਇੱਛਾ ਨਹੀਂ ਪੂਰੀ ਹੋਣ ਵਾਲੀ ਜਿਹੜੀ ਗੱਲ ਤੇ ਤੁਸੀਂ ਤੁਰੇ ਫਿਰਦੇ ਹੋ।
ਅੱਗੇ ਤੋਂ। ਠੀਕ ਹੈ,
ਮੈਂ ਬਾਜਵਾ ਸਾਹਿਬ ਤੁਹਾਨੂੰ, ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਘੱਟ ਤੋਂ ਘੱਟ ਇਸ ਸਮੇਂ ਬੇਨਤੀ ਕਰਦਾ ਮੈਂ ਤੁਹਾਨੂੰ, ਇਸ ਸਮੇਂ ਰਾਜਨੀਤੀ ਨਾ ਕਰੋ। ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਆਹ ਸੁਨੇਹਾ ਦੇ ਰਹੇ ਹੋ। ਲੀਡਰ ਆਫ
ਚਲੋ
ਆਪੋਜੀਸ਼ਨ ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿੱਡੇ ਸ਼ਰਮ ਦੀ ਗੱਲ ਹੈ ਇਹ ਸਰ, ਕਿੱਡੇ ਸ਼ਰਮ ਦੀ ਗੱਲ ਹੈ ਕਿ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੇ ਕਿ ਕੋਈ ਪੈਸਾ ਨਾ ਦਿਓ, ਕਿਸੇ ਦੀ ਮਦਦ ਨਾ ਕਰੋ।
ਠੀਕ ਹੈ,
ਫਿਰ ਤੁਸੀਂ ਕਰਦੇ ਹੋ ਮਦਦ, ਤੁਸੀਂ ਦੇ ਦਿਓ ਸਾਰਾ ਕੁਝ, ਲੋੜ ਹੀ ਨਾ ਪਵੇ ਕਿਸੇ ਦੀ।
ਠੀਕ।
ਅੱਜ ਲੋਕਾਂ ਨੂੰ ਮਦਦ ਦੀ ਲੋੜ ਹੈ, ਮਦਦ ਦੀ ਲੋੜ ਹੈ ਲੋਕਾਂ ਨੂੰ, ਤੇ ਲੋਕ ਮਦਦ ਕਰ ਰਹੇ ਨੇ। ਇਹ ਨਵਾਂ ਕਾਨੂੰਨ ਦੇਖ ਰਹੇ ਨੇ ਤੇ ਇਸ ਤੋਂ ਜ਼ਾਹਰ ਹੁੰਦਾ ਹੈ ਇਹ ਬੀ ਟੀਮ ਹੈ, ਇਹ ਬੀ ਟੀਮ।
ਤੁਹਾਡਾ ਟਾਈਮ ਤਾਂ ਲੀਡਰ ਆਫ ਆਪੋਜੀਸ਼ਨ ਲੈ ਕੇ ਬਾੜਾ ਸਾਹਿਬ ਸਾਰਾ, ਤੁਸੀਂ ਆਪਦੇ ਹਲਕੇ ਦਾ ਕਿਵੇਂ ਕਰੋਗੇ? ਇਹਨਾਂ ਨੇ ਕਹਿਤਾ, ਵੀ ਸਾਰਾ ਟਾਈਮ ਇਹਨਾਂ ਨੇ ਲੈਣਾ।
ਇਹ ਬੀ ਟੀਮ ਹੈ ਇਹ, ਜਿਹੜੀ ਅੱਜ ਸਾਬਤ ਹੋ ਗਈ ਕਿ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੇ ਨੇ ਇਹ, ਸਾਰੇ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਇਹ।
ਪਾੜਾ ਸਾਹਿਬ। ਰਾਣਾ ਜੀ, ਤੁਹਾਡਾ ਟਾਈਮ ਬਾਜਵਾ ਜੀ ਲੈ ਗਏ ਸਾਰਾ। ਤੇ ਸਾਰਾ ਹੀ ਲੈ ਗਏ। ਚਲੋ ਠੀਕ ਹੈ ਜੀ।
ਅੱਜ ਇਹਨਾਂ ਨੇ ਹੜ੍ਹਾਂ ਦੀ ਗੱਲ ਨਹੀਂ ਕੀਤੀ।
ਆਪ ਆਪਣਾ ਚੀਮਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਸੋ ਮੈਂ
ਇੱਕ ਬੈਠੋ ਜੀ।
ਮੈਂ ਦੇਖ ਰਿਹਾ ਸੀਗਾ ਜੀ ਕਿ ਕਾਂਗਰਸ ਪਾਰਟੀ ਦਾ ਜਿਹੜਾ ਇਸ ਹੜ੍ਹਾਂ ਦੇ ਦੌਰਾਨ ਵੀ ਰਾਜਨੀਤੀ ਕਰਨ ਦਾ ਤਜਰਬਾ ਗਾ ਲਗਾਤਾਰ ਪੰਜਾਬ ਜਾਰੀ ਆ। ਜਿਵੇਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਉੱਥੇ 9 ਜਿਹੜੇ ਵਿਅਕਤੀ ਨੇ ਉਹ ਮਾਰੇ ਗਏ। ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ।